ਭਈਆ 11 ਕੀ ਵੱਢ ਗਏ ਈ ਤੇ ਝਾੜਨ ਆਏ ਨਹੀਂ ਉਹ। ਏਡੇ ਹੈਗੇ ਨਾ, ਕਹਿੰਦੇ ਸਰਦਾਰ ਜੀ ਅਗਲੇ ਦਿਨ ਹੀ ਝਾੜ ਦਾਂਗੇ। ਕਣਕ ਲੇਟ ਹੋਣ ਡਈ ਓ, ਲੋਕਾਂ ਨੇ ਸਾਰੇ ਲਾਗੇ ਲਾਗੇ ਕਣਕ ਬੀਜਤੀ ਓ ਤੇ ਇਹ ਰਹਿ ਚੱਲੀ ਓ। ਕਮਾਲ ਕਰਦੇ ਆ ਲੈ ਵੀ ਭਈਏ ਵੀ ਨਾ, ਕਹਿੰਦੇ ਕੁਛ ਆ ਤੇ ਕਰਦੇ ਕੁਛ ਆ। ਫੋਨ ਲਾ ਕੇ ਵੇਹਨਾ ਇਹਨਾਂ ਨੂੰ ਭਲਾ। ਲੈ, ਆਹ ਤੇ ਗੋਪੀ ਦੇ ਭਰਾ ਦਾ ਫੋਨ ਆ ਗਿਆ ਈ। ਅੱਗੋਂ ਨਾ ਪਿੱਛੋਂ ਨਾ, ਅੱਜ ਇਹਨੂੰ ਕਿੱਥੋਂ ਰਾਹ ਆ ਗਿਆ ਈ। ਹੈਲੋ, ਸਤਿ ਸ਼੍ਰੀ ਅਕਾਲ ਵੀਰ ਜੀ। ਹਾਂਜੀ ਹਾਂਜੀ, ਠੀਕ ਠਾਕ, ਤੁਸੀਂ ਸੁਣਾਓ? ਤੁਹਾਨੂੰ ਕਿੱਦਾਂ ਚੇਤਾ ਆ ਗਿਆ ਅੱਜ ਫੋਨ ਲਾਉਣ ਦਾ? ਨਹੀਂ, ਤੁਸੀਂ ਕਿਹੜਾ ਕਦੀ ਫੋਨ ਕੀਤਾ ਵਾ? ਤੇ ਲਾਂਭਾ ਦੇਣਾ ਹੀ ਆ, ਲਾਂਭਾ ਆਪਣਿਆਂ ਨੂੰ ਦਿੱਤਾ ਜਾਂਦਾ, ਬੇਗਾਨਿਆਂ ਨੂੰ ਥੋੜ੍ਹੀ ਦਿੱਤਾ ਜਾਂਦਾ। ਨਹੀਂ, ਗੋਪੀ ਵੀ ਠੀਕ ਆ, ਉਹ ਤਾਂ ਬਹੁਤ ਯਾਦ ਕਰਦੀ ਤੁਹਾਨੂੰ। ਆਹੋ। ਆਉਣਾ ਵਾ ਤੁਸੀਂ? ਅੱਛਾ। ਫਿਰ ਤੇਲ ਤੂਲ ਪਾ ਕੇ ਰੱਖ ਦੇਣਾ ਕੌਲੀ ਚੁੱਕ ਕੇ, ਤੇਲ ਚੋਣਾ ਵੀ ਹੈ ਨਾ। ਨਹੀਂ ਨਹੀਂ, ਮਜ਼ਾਕ ਵਾਲੀ ਥੋੜ੍ਹੀ ਗੱਲ ਕਰਨ ਡਿਆ। ਕੁੜੀ ਤੁਹਾਡੀ ਤੈਨੂੰ ਪਤਾ ਕਿੰਨਾ ਯਾਦ ਕਰਦੀ, ਉਹ ਤੇ ਖਿੱਝਦੀ ਰਹਿੰਦੀ ਹਰ ਵੇਲੇ। ਕੰਮ ਕਾਰ ਇਦਾਂ ਹੀ ਹੁੰਦੇ ਆ, ਕੰਮ ਕਾਰ ਹੁਣ ਛੱਡਣੇ ਪੈਂਦੇ ਆ, ਰਿਸ਼ਤੇਦਾਰੀਆਂ, ਨੇੜੇ ਦੀਆਂ ਰਿਸ਼ਤੇਦਾਰੀਆਂ ਵਾ, ਕੰਮ ਕਾਰ ਨੂੰ। ਨਹੀਂ, ਉਹ ਤੇ ਗੱਲ ਹੈਗੀ ਆ, ਚਲੋ ਮੁੰਡਾ ਤੁਹਾਡਾ ਬਾਹਰ ਆ, ਜਿਹੜਾ ਕੰਮ ਕਰਨਾ ਉਹ ਤੇ ਕਰਨਾ ਹੀ ਕਰਨਾ, ਪਰ ਇਦਾਂ ਥੋੜ੍ਹੀ ਕੁੜੀਆਂ ਨੂੰ ਥੋੜ੍ਹੀ ਭੁੱਲ ਜਾਈਦਾ ਆਪਣੀਆਂ ਨੂੰ। ਚਲ ਖੁਸ਼ੀ ਆ ਮੈਨੂੰ ਵੀ ਤੁਸੀਂ ਆਉਣਾ। ਨਹੀਂ, ਦੱਸਦਾ ਮੈਂ ਗੋਪੀ ਨੂੰ। ਸਾਰੇ ਆਇਓ ਕਿ ਨੂੰਹ ਆਪਣੀ ਨੂੰ ਲੈ ਆਇਓ ਨਾਲ। ਅੱਛਾ ਅੱਛਾ ਅੱਛਾ, ਠੀਕ ਆ। ਚਲੋ, ਬੜੀ ਖੁਸ਼ੀ ਦੀ ਗੱਲ ਆ ਵੀ ਤੁਸੀਂ ਆਉਣਾ। ਮੈਂ ਦੱਸਦਾ ਜਾ ਕੇ ਗੋਪੀ ਨੂੰ। ਲੈ, ਇਹ ਚੰਦ ਕਿੱਧਰੋਂ ਚੜ੍ਹ ਆਇਆ, ਅਸੀਂ ਇਹ ਕੱਲ੍ਹ ਨੂੰ ਆਉਣਾ। ਚੱਲ ਗੋਪੀ ਦਾ ਵੀ ਮਨ ਹਲਕਾ ਹੋ ਜਾਊਗਾ, ਖਿੱਝਦੀ ਰਹਿੰਦੀ ਮੇਰੇ ਭਰਾ ਭਰਜਾਈ ਨਹੀਂ ਆਉਂਦੇ, ਭਰਾ ਭਰਜਾਈ ਨਹੀਂ ਆਉਂਦੇ। ਮੈਂ ਦੱਸਾਂ ਜਾ ਕੇ ਉਹਨੂੰ, ਉਹਨੇ ਬੜੀ ਖੁਸ਼ ਹੋਣਾ ਸੁਣ ਕੇ ਵਾਕਈ ਆਉਣਾ ਈ।
ਕਿੰਨਾ ਵਧੀਆ ਲੱਗਣ ਡਿਆ ਉੱਪਰ।
ਲੈ, ਤੂੰ ਇੱਥੇ ਆਈ, ਛੱਤ ਚੜ੍ਹੀ ਆ? ਮੈਂ ਤੈਨੂੰ ਕਿੱਥੇ ਕਿੱਥੇ ਨਹੀਂ ਲੱਭ ਲਿਆ। ਮੈਂ ਸਾਰੇ ਕਮਰੇ ਤੇ ਰਸੋਈ ਫੋਲਦਾ ਵੀ ਗੋਪੀ ਕਿੱਥੇ ਚਲ ਗਈ।
ਮੈਂ ਉਦਾਂ ਹੀ ਉੱਪਰ ਨੂੰ ਆ ਗਈ, ਮੈਂ ਕਿਹਾ ਚੱਲ ਪੈਲੀਆਂ ਪੂਲੀਆਂ ਵਿਹਲੀਆਂ ਹੋਈਆਂ, ਚੱਲ ਵੇਹਨੀ ਆ।
ਆਹੋ।
ਹਾਂ, ਵਧੀਆ ਜਿਹਾ ਲੱਗਣ ਡਿਆ ਸੀ ਤੇ ਫਿਰ ਮੈਂ ਇੱਥੇ ਰੁਕ ਗਈ।
ਅੱਛਾ।
ਹਾਂ।
ਉਹ ਭਈਏ ਬਾਹ ਵੱਢ ਕੇ ਜੋ 11 ਕੀ ਤੇ ਝਾੜ ਨਹੀਂ ਹੋਏ।
ਆਹੋ, ਉਹ ਤੇ ਕਹਿੰਦੇ ਸੀ ਆ ਜਾਣਾ ਵਾ ਤੇ ਪਰ ਆਏ ਨਹੀਂ ਅੱਜ।
ਉਹ ਆਏ ਨਹੀਂ ਝਾੜਦੇ ਦੱਸ।
ਹਾਂ।
ਵੀ ਆਹ ਸਾਰੀ ਆਪ ਕਣਕ ਬੀਜੀ ਗਈ ਆ ਤੇ ਉਹ ਰਹਿ ਗਿਆ ਜੀ ਅੱਧਾ ਕਿੱਲਾ, ਤੇ ਮੈਂ ਕਿਹਾ ਉਹ ਵੀ ਬੀਜ ਦੇ ਤੇ ਕੰਮ ਨਿਬੇੜਦਾ।
ਆਹੋ।
ਤੇ ਸੱਚ ਤੇਰੇ ਵਾਸਤੇ ਖੁਸ਼ਖਬਰੀ ਇੱਕ।
ਕਿਹੜੀ ਖੁਸ਼ਖਬਰੀ?
ਮੈਂ ਨਾ ਵੀ ਖੁਸ਼ਖਬਰੀ ਬਹੁਤ ਹੀ ਵਧੀਆ ਤੇਰੇ ਵਾਸਤੇ।
ਲੈ, ਉਹ ਕਿਹੜੀ ਹੈ ਇੰਨੀ ਵਧੀਆ ਖੁਸ਼ਖਬਰੀ ਹੈ?
ਸੱਚੀ ਗੱਲ ਆ।
ਕੋਈ ਲੋਟਰੀ ਨਿਕਲ ਆਈ ਆ?
ਮੈਂ ਕਹਿੰਦਾ ਵੀ ਲੋਟਰੀ ਤੋਂ ਵੀ ਵੱਧ ਵਾਏ ਤੇ ਲੋਟਰੀ ਦਾ ਕੱਖ ਵੀ ਨਹੀਂ।
ਹਾਂ।
ਤੇਰੇ ਭਰਾ ਦਾ ਫੋਨ ਆਇਆ ਮੈਨੂੰ।
ਵੀਰ ਦਾ ਫੋਨ ਆਇਆ?
ਆਹੋ, ਮੈਂ ਤਾਂ ਆਪ ਬੜਾ ਹੈਰਾਨ ਹੋਇਆ ਪਹਿਲਾਂ।
ਵੀਰ ਨੇ ਤਾਂ ਕਦੀ ਫੋਨ ਕੀਤਾ ਹੀ ਨਹੀਂ, ਸੋ ਭਾਬੀ ਵਿਚਾਰੀ ਕਰ ਕੁਰ ਲੈਂਦੀ ਹੈ ਤੇ ਵੀਰ ਨੇ ਤਾਂ ਕਦੀ ਫੋਨ ਕੀਤਾ ਹੀ ਨਹੀਂ।
ਨਹੀਂ ਆਇਆ ਹੀ ਅੱਜ ਫੋਨ ਉਹਦਾ।
ਤੁਸੀਂ ਝੂਠ ਬੋਲਣ ਡਏ।
ਨਹੀਂ ਆਇਆ ਗੁਰੂਆ, ਆਇਆ ਹੀ ਅੱਜ ਫੋਨ। ਮੈਂ ਤਾਂ ਆਪ, ਮੈਂ ਕਿਹਾ ਸਰਪ੍ਰਾਈਜ਼ ਦੇਣਾ ਤੈਨੂੰ ਆ ਕੇ। ਤੇ ਇੱਕ ਗੱਲ ਹੋਰ।
ਹਾਂ।
ਉਹਨਾਂ ਕੱਲ ਨੂੰ ਆਉਣਾ ਹੀ ਓ ਇੱਥੇ।
ਕੱਲ ਆਉਣਾ?
ਆਹੋ।
ਝੂਠ ਬੋਲਣ ਡਏ ਤੁਸੀਂ।
ਮੈਂ ਝੂਠ ਤੇਰੇ ਨੂੰ ਕਿਉਂ ਬੋਲਣਾ ਦੱਸ? ਮੈਂ ਤੈਨੂੰ ਫਿਰ, ਮੈਂ ਤਾਂ ਫਿਰ ਕਿਹਾ, ਮੈਂ ਕਿਹਾ ਵੀ ਕਿੱਥੋਂ ਚੰਦ ਚੜ੍ਹ ਆਇਆ ਏ? ਕਹਿੰਦਾ ਨਹੀਂ, ਕੰਮ ਧੰਦੇ ਬੜੇ ਸੀ, ਸਾਬਾ ਬਾਹਰ ਵਾ ਤੇ ਸਾਰੀ ਜ਼ਿੰਮੇਵਾਰੀਆਂ ਪਈਆਂ, ਹੁਣ ਕੀ ਕਹਿੰਦਾ ਕਰਾਂ। ਤੇ ਮੈਂ ਕਿਹਾ ਚੱਲ ਸ਼ੁਕਰ ਆ, ਦੇਰ ਆਏ ਦਰੁਸਤ ਆਏ, ਤੁਹਾਨੂੰ ਚੇਤਾ ਤੇ ਆਇਆ।
ਪਰ ਉਦਾਂ ਤੁਸੀਂ ਨਾ ਮੈਨੂੰ ਲੱਗਦਾ ਮੇਰਾ ਮਖੌਲ ਉਡਾਉਂਦੇ, ਉਹ ਆਉਂਦੇ ਜੋ ਨਹੀਂ ਨਾ ਤਾਂ ਕਰਕੇ।
ਅੱਜ ਤੱਕ ਤੇਰਾ ਮੈਂ ਮਖੌਲ ਉਡਾਇਆ ਕਦੀ? ਇਹ ਪਹਿਲਾਂ ਦੱਸ। ਨਾਲ ਇਹ ਮਖੌਲ ਉਡਾਉਣਾ, ਮੈਂ ਤੈਨੂੰ ਉਦਾਂ ਹਾਸਾ ਮਜ਼ਾਕ ਕਰ ਲੈਂਦਾ, ਇੱਕ ਸੀਰੀਅਸ ਗੱਲ ਵਾ ਇਹ।
ਇੱਕ ਦੋ ਦਿਨ ਹੀ ਹੋਏ ਅਜੇ ਭਾਬੀ ਦਾ ਫੋਨ ਆਇਆ ਸੀਗਾ, ਉਦੋਂ ਤੇ ਉਹਨਾਂ ਨੇ ਮੈਨੂੰ ਕੁਛ ਦੱਸਿਆ ਨਹੀਂ ਵੀ ਅਸੀਂ ਆਉਣਾ ਕਿ ਨਹੀਂ ਆਉਣਾ। ਉਹ ਤਾਂ ਕਹਿੰਦੇ ਸਾਡਾ ਕੰਮ ਤੋਂ ਟਾਈਮ ਨਹੀਂ ਲੱਗਦਾ, ਇਹ ਕਣਕਾਂ ਕੁਣਕਾਂ ਬੀਜਣੀਆਂ ਵਾ।
ਪਤਾ ਨਹੀਂ, ਵੇਖ ਲਾ ਵੀ ਮੈਨੂੰ ਫੋਨ ਆਇਆ ਸੀ। ਆਹ ਵੇਖ ਲੈ ਨੰਬਰ।
ਮਜ਼ਾਕ ਉਡਾਉਂਦਾ ਤੁਸੀਂ ਮੇਰਾ, ਹੋਰ ਕੁਛ।
ਓ ਯਾਰ ਨੰਬਰ ਵੇਖ ਲੈ, ਆ ਤੇਰੇ ਭਰਾ ਦਾ ਨੰਬਰ ਹੀ ਉੱਤੇ ਵੇਖ।
ਨਹੀਂ ਹੈਗਾ ਤੇ ਵੀਰ ਦਾ ਹੀ ਆ, ਉਹਨਾਂ ਨੇ ਉਦਾਂ ਕੋਈ ਕੰਮ ਕੁੰਮ ਹੋਣਾ ਉਹਨਾਂ ਨੂੰ, ਤਾਂ ਫੋਨ ਕਰ ਲਿਆ ਹੋਣਾ ਤੁਹਾਨੂੰ।
ਦੱਸ, ਮੇਰੇ ਨਾਲ ਕੰਮ ਉਹਨਾਂ ਨੂੰ ਕਾਹਦਾ ਪੈਣਾ ਵੱਡੇ ਲੋਕਾਂ ਨੂੰ? ਕੱਲ ਨੂੰ ਆਉਣਾ ਉਹਨਾਂ, ਘਰ ਦੀ ਸਫਾਈ ਸਫੂਈ ਘਰ ਦੀ ਸਫਾਈ ਸਫੂਈ ਕਰ ਲਈ, ਜੋ ਖਾਣਾ ਪੀਣਾ ਵਾ ਮੈਨੂੰ ਦੱਸ ਦੀਂ, ਮੈਂ ਤੈਨੂੰ ਲਿਆ ਦੂੰਗਾ।
ਮੈਨੂੰ ਨਹੀਂ ਵਿਸ਼ਵਾਸ ਹੋਣ ਡਿਆ। 2 ਸਾਲ ਹੋ ਗਏ ਵੀਰ ਨੂੰ ਆਏ ਨੂੰ ਮੇਰੇ ਕੋਲ, ਉਦੋਂ ਤੋਂ ਉਹਨੂੰ ਚੇਤਾ ਨਹੀਂ ਆਇਆ, ਹੁਣ ਉਹਨੂੰ ਕਿੱਥੋਂ ਚੇਤਾ ਆ ਜਾਣਾ ਵਾ?
ਯਾਰ ਆਖਰ ਨੂੰ ਭੈਣ ਵਾ ਤੂੰ ਉਹਨਾਂ ਦੀ, ਯਾਦ ਆ ਹੀ ਸਕਦੀ ਆ ਵੀ ਆਉਣਾ ਨਹੀਂ ਉਹਨਾਂ। ਮੈਨੂੰ ਤਾਂ ਕਹਿੰਦਾ ਵੀ ਨਹੀਂ ਟਾਈਮ ਲੱਗਾ ਮੇਰਾ, ਤੇ ਕਹਿੰਦਾ ਮੈਨੂੰ ਤਾਂ ਆਪ ਬੜੀ ਸਗੋਂ ਸ਼ਰਮ ਮਹਿਸੂਸ ਹੋਣ ਡਈ ਵੀ ਮੈਂ ਇੰਨਾ ਚਿਰ ਜਾਣਾ। ਤੇ ਮੈਂ ਵੀ ਇਹ ਵੀ ਕਹਿ ਕੇ ਆਇਆ ਉਹਨੂੰ, ਮੈਂ ਕਿਹਾ ਚੱਲ ਕੋਈ ਨਹੀਂ, ਫਿਰ ਤੇਲ ਤੂਲ ਚੋਵਾਂਗੇ, ਤੁਸੀਂ ਆਉਣਾ ਤਾਂ ਹੈਗਾ ਹੀ ਆ। ਕਹਿੰਦਾ ਰਣਜੋਤ ਸਿੰਘ ਮਜ਼ਾਕ ਕਰਦਾ ਤੂੰ ਇਹ, ਉਹ ਤੂੰ ਕਹੀ ਜਿਹਦੀ ਮਜ਼ਾਕ ਕਰਦਾ।
ਪਰ ਮੈਨੂੰ ਨਹੀਂ ਲੱਗਦਾ ਹੈਗਾ।
ਕਿੱਥੇ ਆਉਣਾ ਉਹਨਾਂ ਨੇ? ਮੁਸ਼ਕਲ।
ਇੱਥੇ ਆਉਣਾ ਈ, ਆਪਣੇ ਘਰ ਹੀ ਆਉਣਾ ਈ। ਨਾਲੇ ਦੱਸਦੀ ਸਮਰੀਤ ਨੂੰ ਵੀ, ਵੀ ਤੇਰੇ ਮਾਮੇ ਮਾਮੀ ਨੇ ਆਉਣਾ ਈ। ਮੈਂ ਤਾਂ ਕਿਹਾ ਉਹਨੂੰ ਲੈ ਆਓ, ਰਮਨ ਨੂੰ ਲੈ ਆਓ ਨਾਲ, ਨੂੰਹ ਆਪਣੀ ਨੂੰ।
ਰਮਨ ਦਾ ਤਾਂ ਜਿਉਂ ਵਿਆਹ ਹੋਇਆ, ਰਮਨ ਨੂੰ ਤਾਂ ਇੱਕ ਵਾਰੀ ਵੀ ਨਹੀਂ ਇੱਥੇ ਲੈ ਕੇ ਆਏ, ਸਗੋਂ ਪੁੱਤ ਵਾਲੀ ਵੀ ਹੋ ਗਈ ਤਾਂ ਵੀ ਨਹੀਂ ਲੈ ਕੇ ਆਏ।
ਮੈਂ ਤਾਂ ਹੀ ਤੇ ਕਿਹਾ।
ਉਹਨਾਂ ਨੇ ਕਿੱਥੋਂ ਲੈ ਕੇ ਆਉਣਾ ਵਾ?
ਮੈਂ ਤਾਂ ਹੀ ਤੇ ਕਿਹਾ ਸੀ ਨਾ ਵੀ ਉਹਨੂੰ ਲੈ ਆਇਓ ਨਾਲ। ਕਹਿੰਦੇ ਨਹੀਂ, ਫਿਰ ਘਰ ਵੀ ਸੁੰਨਾ ਘਰ ਨਹੀਂ ਛੱਡਣਾ ਇਹ, ਕਾਕਾ ਨਿੱਕਾ ਜਿਹਾ ਵਾ ਇਹ। ਮੋਟਰਸਾਈਕਲ ਦੋਵੇਂ ਜਣੇ ਇਕੱਠੇ ਹੋਣਗੇ ਤੇ ਕਹਿੰਦਾ ਅਸੀਂ ਮੋਟਰਸਾਈਕਲ ਤੇ ਆ ਜਾਣਾ, ਤੇ ਤੀਜੇ ਵਾਸਤੇ ਔਖਾ ਹੋ ਜਾਂਦਾ।
ਇੰਨੀਆਂ ਗੱਲਾਂ ਵੀਰ ਨੇ ਤੁਹਾਡੇ ਨਾਲ ਕਰ ਲਈਆਂ?
ਆਹੋ।
ਉਹਦੇ ਕੋਲ ਤਾਂ ਫੋਨ ਕਰਨ ਦਾ ਟਾਈਮ ਨਹੀਂ ਹੁੰਦਾ, ਕਿੱਥੇ ਕਰ ਲਈਆਂ ਹੋਣੀਆਂ? ਝੂਠ ਨਾ, ਮੇਰਾ ਮਜ਼ਾਕ ਨਾ ਬਣਾਇਆ ਕਰੋ। ਜੇ ਨਾ ਅੱਜ ਮੈਂ ਉੱਪਰ ਆਈ, ਮੈਂ ਇਹਦਾ ਆਲਾ ਦੁਆਲਾ ਵੇਖਣ ਡਈ ਤੇ ਮੇਰਾ ਮਨ ਨਾ ਖੁਸ਼ ਹੋਇਆ ਸੀਗਾ, ਤੇ ਤੁਸੀਂ ਨਾ ਫੇਰ ਮੇਰਾ ਮਨ ਉਦਾਂ ਹੀ ਕਰ ਦੇਣਾ, ਉਦਾਸ ਕਰ ਦੇਣਾ।
ਮੈਂ ਤੈਨੂੰ ਖੁਸ਼ੀ ਦੀ ਗੱਲ ਹੀ ਦੱਸਣ ਆਇਆ ਵਾਂ। ਮੰਨ
ਮੈਂ ਤਾਂ ਉਦਾਂ ਹੀ ਸੜੀ ਪਈ ਆ ਸੱਚੀ ਗੱਲਾਂ ਤੋਂ, ਤੇ ਤੁਸੀਂ ਹੁਣ ਮੈਨੂੰ ਏਦਾਂ ਕਹਿਣ ਲੱਗ ਪਏ, ਮੈਨੂੰ ਤਾਂ ਵਿਸ਼ਵਾਸ ਹੀ ਨਹੀਂ ਹੁੰਦਾ ਵੀ ਉਹਨਾਂ ਨੇ ਆਉਣਾ ਵਾ।
ਤੇ ਤੈਨੂੰ ਵਿਸ਼ਵਾਸ ਕਿਸੇ ਤੇ ਹੋਣਾ ਹੀ ਨਹੀਂ ਆ।
ਹੁਣ ਤੁਸੀਂ ਕਹਿੰਦੇ ਆ ਮੈਂ ਸਮਰੀਤ ਨੂੰ ਦੱਸਦੀ।
ਆਹੋ।
ਸਮਰੀਤ ਨੂੰ ਮੈਂ ਕੀ ਦੱਸਣਾ? ਮੈਂ ਦੱਸ ਦਿੱਤਾ, ਅਗਲੇ ਆਉਣ ਨਾ, ਤੇ ਕੀ ਉਹਨਾਂ ਦਾ ਕੋਈ ਭਰੋਸਾ ਥੋੜੀ ਆ। ਵੀਰ ਨੇ ਕਹਿਣਾ ਮੈਨੂੰ ਫਲਾਣਾ ਕੰਮ ਪੈ ਗਿਆ, ਮੈਨੂੰ ਢਿੰਗੜਾ ਪੈ ਗਿਆ। ਅੱਗੇ 2 ਸਾਲਾਂ ਚੋਂ ਇਹੀ ਕੁਛ ਹੀ ਕਰਦੇ ਆ।
ਪਰ ਆਉਣਾ ਹੀ ਕੱਲ ਨੂੰ ਉਹਨਾਂ ਹੁਣ। ਇਹ ਪੱਕਾ ਹੀ ਆ।
ਲੂੰਗੀ।
ਤੂੰ ਦੱਸ ਦੀਂ ਵੀ ਸੌਦਾ ਸਾਦਾ ਕੀ ਲਿਆਉਣਾ, ਕੀ ਬਣਾਉਣਾ, ਪਕੌੜੇ
ਉਹ ਨਾ ਹੋਵੇ ਸਾਡਾ ਸੌਦਾ ਲਿਆਂਦਾ ਹੀ ਰਹਿ ਜਾਵੇ।
ਲੈ।
ਆਹ ਵੀ ਸੌਦਾ ਲਿਆਂਦਾ ਹੀ ਰਹਿ ਜਾਵੇ। ਤੁਹਾਨੂੰ ਪੱਕਾ ਵਿਸ਼ਵਾਸ ਵੀ ਉਹਨਾਂ ਨੇ ਆਉਣਾ?
ਹਾਂ, ਮੈਨੂੰ ਵਿਸ਼ਵਾਸ ਉਹਨਾਂ ਆਉਣਾ। ਮੇਰੇ ਨਾਲ ਗੱਲ ਜੀ ਹੋਈ ਉਹਨਾਂ ਦੀ।
ਚਲੋ ਵੇਖ ਲੈਂਦੇ ਆ ਫਿਰ।
ਆਹੋ, ਚੱਲ ਮੈਂ ਵੇਖ ਲਾਂ ਉਧਰ ਨੂੰ ਕਾ। ਹੁਣ ਕਰ ਲਈ ਸਫਾਈ ਸਫੂਈ ਟਾਈਮ ਨਾਲ ਸਖਤੇ।
ਮੈਨੂੰ ਤੇ ਲੱਗਦਾ ਨਹੀਂ ਵੀ ਆਉਣਗੇ। ਇਹ ਸਾਰੇ ਨਾ ਮੇਰਾ ਮਜ਼ਾਕ ਹੀ ਉਡਾਉਂਦੇ ਆ, ਕਹਿੰਦੇ ਹੋਣੇ ਆ ਵੇਖਦੇ ਆ ਭਲਾ ਕੀ ਕਹਿੰਦੀ ਆ। ਹੋਰ ਮੈਂ ਕਿਹਾ ਫਿਰ ਬਾਅਦ ਚ ਘੜੀ ਕੁ ਨੂੰ ਹੇਠਾਂ ਗਈ ਤੇ ਕਹਿ ਦੇਣਾ ਵਾ ਮੈਂ ਤਾਂ ਮਜ਼ਾਕ ਕਰਨ ਡਿਆ ਸੀਗਾ। ਇਹਨਾਂ ਨੂੰ ਮਜ਼ਾਕ ਕਰਵਾਇਆ ਤੇ ਹੁੰਦਾ ਵਾ।
ਮਾਤਾ ਇੱਥੇ ਬੈਠੀ ਆ?
ਆਹੋ, ਇੱਥੇ ਵਾਹਵਾ ਮੈਂ ਬਾਹਰ ਨਿਕਲ ਕੇ ਤੇ ਬਹਿ ਗਈ, ਸਾਰੀ ਦਿਹਾੜੀ ਤੇ ਅੰਦਰੇ ਵੜੇ ਰਹੀਦਾ।
ਆਹੋ, ਟੌਰ ਹੀ ਬੜਾ ਕੱਢਿਆ, ਕਿ ਜਾਣ ਦਾ ਇਰਾਦਾ ਤੇ ਕੱਲ ਪਰਸੋਂ ਤੂੰ ਆਈ ਆ।
ਨਹੀਂ, ਮੈਂ ਫਿਰ ਨਹਾਤਾ ਸੀਗਾ ਤੇ ਮੈਂ ਫਿਰ ਇਹੋ ਹੀ ਸੂਟ ਪਾ ਲਿਆ।
ਨਹੀਂ, ਬੜੀ ਸੱਜ ਕੇ ਬੈਠੀ ਨਾ ਤੂੰ, ਮੈਂ ਕਿਹਾ ਜਾ ਵੀ ਫੇਰ ਤਿਆਰੀ।
ਦੱਸ, ਤੂੰ ਤੇ ਮੈਨੂੰ ਮਖੌਲ ਕਰਦਾ, ਪੁੱਤ ਹੀ ਮਖੌਲ ਕਰਦੇ ਹੁੰਦੇ।
ਇਹ ਚ ਮਖੌਲ ਵਾਲੀ ਗੱਲ ਕਿ ਮੈਂ ਹਾਂ, ਨਵਾਂ ਸੂਟ ਕੱਢਿਆ ਨਾ, ਹੁਣ ਠੰਡ ਕਰਕੇ ਜ਼ਿਆਦਾ ਕੱਢ ਲਿਆ ਜੀ।
ਆਹੋ, ਇਹ ਗਰਮੀਆਂ 'ਚ ਤੇ ਪੈਂਦਾ ਨਹੀਂਗਾ ਤੇ ਹੁਣ ਆ ਇਹੋ ਹੀ 10 ਦਿਨ ਪੈਣਾ ਵਾ।
ਮੈਂ ਕਿਹਾ ਜਾ ਦੀ ਫੇਰ ਸ਼ਰਨ ਕੋਲ ਚੱਲ ਚੱਲੀ ਪਿੰਨੀਆਂ ਲੈ ਕੇ।
ਆਹ, ਪਿੰਨੀਆਂ ਬਣਾ ਕੇ ਦਓਗੇ ਤੇ ਜਾਊਂਗੀ।
ਉਹ ਬਣਾ ਦਾਂਗੇ ਤੈਨੂੰ।
ਆਹ।
ਸੱਚ ਗੱਲ ਸੁਣ ਮੇਰੀ।
ਹਾਂ।
ਕੱਲ ਨੂੰ ਨਾ ਉਹ ਗੋਪੀ ਦੇ ਭਰਾ ਭਰਜਾਈ ਨੇ ਆਉਣਾ ਸੀ।
ਗੋਪੀ ਦੇ ਭਰਾ ਭਰਜਾਈ ਨੇ ਆਉਣਾ?
ਆਹੋ।
2 ਸਾਲ ਹੋ ਗਏ, ਅੱਗੇ ਤਾਂ ਕੋਈ ਵੜਿਆ ਨਹੀਂ ਇੱਥੇ।
ਇਹ ਹੈਰਾਨਗੀ ਤੇ ਮੈਨੂੰ ਬੜੀ ਹੋਈ, ਮੈਨੂੰ ਫੋਨ ਆਇਆ ਉਹਦਾ ਅੱਜ।
ਅੱਛਾ।
ਹਾਂ, ਉਹ ਕਹਿੰਦਾ ਸੀ ਆਉਣਾ, ਮੈਂ ਵੀ ਫਿਰ ਕਿਹਾ, ਮੈਂ ਕਿਹਾ ਸ਼ੁਕਰ ਆ ਕਿਤੇ ਤੁਹਾਨੂੰ ਵੀ ਯਾਦ ਆਈ।
ਉਹਨਾਂ ਦਾ ਕਿਸ ਤਰ੍ਹਾਂ ਜੀ ਕਰ ਆਇਆ ਆਉਣ ਨੂੰ?
ਮੈਨੂੰ ਤਾਂ ਆਪ ਨਹੀਂ ਪਤਾ।
ਕਦੋਂ ਦਾ ਇਹਦੇ ਭਤੀਏ ਦਾ ਵਿਆਹ ਹੋਇਆ ਵਾ, ਐਵੇਂ ਹੀ ਤੇ।
ਭਤੀਏ ਦਾ ਵਿਆਹ ਹੋਇਆ, ਉਹ ਮੁੰਡਾ ਵੀ ਹੋਇਆ ਵਾ।
ਮੁੰਡੇ ਨੂੰ ਉਹ ਕਿਹੜਾ ਕਦੇ ਲੈ ਕੇ ਆਏ ਵੀ ਮੁੰਡਾ ਹੋਇਆ ਵਾ।
ਆਹੋ।
ਐਵੇਂ ਰੀਝ ਨਾਲ ਭੂਆ ਕੋਲ ਆ ਜਾਈਦਾ ਵਾ।
ਤੇ ਜਦੋਂ ਭਰਾ ਭਰਜਾਈ ਨਹੀਂ ਆਉਂਦੇ ਤੇ ਉਹਨਾਂ ਕਿੱਥੋਂ ਲੈ, ਪੋਤੇ ਨੂੰ ਕਿੱਥੋਂ ਲੈ ਆਉਣਾ ਸੀ ਉਹਨਾਂ? ਹੁਣ ਚਲੋ ਹੁਣ ਆਉਣਾ, ਕੱਲ ਨੂੰ ਆਉਣਾ ਹੀ ਓ।
ਚਲੋ ਵੇਖ ਲੈਂਦੇ
ਤੇ ਤੂੰ ਘਰੇ ਰਹੀਂ, ਤੂੰ ਹੁਣ ਕਦੇ ਚੱਲ ਨਾ ਜਾਈਂ।
ਮੈਂ ਕਿੱਥੇ ਜਾਣਾ, ਮੈਂ ਅੱਗੇ ਵੀ ਘਰੇ ਹੀ ਰਹਿਨੀ ਆ।
ਤੂੰ ਸੈਰਾਂ ਤੇ
ਆਂਢ ਗੁਆਂਢ ਹੀ ਆ ਨਾ, ਮੈਂ ਜੇ ਸੈਰ ਕਰਨ ਚੱਲ ਜਾਂ ਪਰੇ ਕਿਤੇ ਉਰੇ।
ਨਹੀਂ, ਨਾ ਜਾਈਂ ਤੂੰ ਹੁਣ ਕਿਤੇ ਨਾ ਜਾਈਂ।
ਤੇ ਉਡੀਕਦੀ ਰਹੂੰਗੀ ਫਿਰ, ਜੇ ਆ ਜਾਣਗੇ ਠੀਕ ਆ, ਨਾ ਆਉਣਗੇ ਤਾਂ ਵੀ।
ਓਏ ਆ ਜਾਣਾ ਉਹਨਾਂ, ਸਵਖਤੇ ਆ ਜਾਣਾ ਵਾ।
ਅੱਛਾ।
ਉਹਦਾ ਫੋਨ ਆਇਆ ਮੈਨੂੰ।
ਉਹਨੇ ਫੇਰ ਭੱਜ ਮਾਰ ਦੇਣਾ, ਮੈਨੂੰ ਕੰਮ ਹੀ ਕੋਈ, ਮੇਰੇ ਕੋਲ ਆਇਆ ਨਹੀਂ ਗਿਆ।
ਚੱਲ ਵੇਖ ਲੈਨੇ ਆਂ।
ਆਹ, ਵਿੱਚੇ ਉਹਨਾਂ ਦੀਆਂ ਗੱਲਾਂ ਏਦਾਂ ਦੀਆਂ ਹੀ ਆ।
ਚੱਲ ਤੂੰ ਤੇ ਘਰੇ ਰਹੀਂ, ਫੇਰ ਅਗਲੇ ਕਹਿਣਗੇ ਇੰਨੇ ਚਿਰਾਂ ਬਾਅਦ ਅਸੀਂ ਆਏ ਆ ਤੇ ਮਾਸੀ ਮਿਲੀ ਨਹੀਂ।
ਨਹੀਂ, ਮੈਂ ਘਰੇ ਹੀ।
ਆਹ।
ਨਾ ਜਾਊਂਗੀ ਸਵੇਰੇ ਕਿਤੇ। ਗੱਲਾਂ ਬਣਾਉਂਦੇ ਫਿਰਦੇ ਆ, ਆਉਣਾ ਭਰਾ ਨੇ ਭਰਜਾਈ ਨੇ, ਕੀ ਪਤਾ ਆਉਣਾ ਵੀ ਆ ਕਿ ਨਹੀਂ ਆਉਣਾ। ਚੱਲ ਵੇਖ ਲੂੰ, ਮੈਂ ਘਰੇ ਹੀ ਰਹੂੰਗੀ, ਭਲਾ ਆਉਂਦੇ ਆ ਕਿ ਨਹੀਂ ਆਉਂਦੇ।
ਪੁੱਤ, ਮੈਂ ਤੈਨੂੰ ਕਿੰਨੀ ਵਾਰੀ ਕਿਹਾ ਵਾ ਕਿ ਬਾਹਰ ਨਹੀਂ ਜਾਈਦਾ, ਸਾਰਾ ਦਿਨ ਫਿਰਦਾ ਰਹਿਣਾ ਤੂੰ। ਜਦੋਂ ਦਾ ਸਕੂਲੋਂ ਆਇਆ ਨਾ, ਬਸ ਬਾਹਰ ਹੀ ਰਹਿਣਾ ਵਾ।
ਕੀ ਮਾਂ ਪੁੱਤ ਗੱਲਾਂ ਕਰਨ ਡਏ ਈ?
ਕਰਨਾ ਕੀ ਮੰਮੀ ਜੀ, ਕਹਿਣਾ ਕੀ ਹੈ, ਬਸ ਇਹੋ ਸਮਝਾਉਣ ਡਈ ਕਿ ਪੁੱਤ ਬਾਹਰ ਨਾ ਜਾਇਆ ਕਰ। ਪਰ ਤੁਹਾਨੂੰ ਪਤਾ ਨਿਆਣੇ ਕਿੱਥੇ ਟਲਦੇ ਨੇ।
ਹੁਣ ਠੰਡ ਹੋ ਗਈ ਐ, ਇਹਨੂੰ ਜੁੱਤੀ ਜਾਤੀ ਪਾ ਕੇ ਘੱਲਿਆ ਕਰ।
ਮੈਂ ਤੇ ਬਥੇਰਾ ਪਾਉਣੀ ਆ ਮੰਮੀ ਜੀ, ਪਰ ਲਾਹ ਕੇ ਸੁੱਟ ਦਿੰਦਾ ਜੇ ਫੇਰ।
ਨਹੀਂ, ਕੋਈ ਨਾ, ਹਾਂ, ਠਰੇ ਪੈਰ ਵਾ ਤੇ ਇਹਨੂੰ ਬੂਟ ਬਾਟ ਪਾਉਣ ਦੀ ਆਦਤ ਪਾ।
ਆਹੋ, ਅਜੇ ਚੱਪਲ ਹੀ ਪਾਉਂਦਾ, ਬੂਟ ਕਿੱਥੇ ਪਾਉਂਦਾ ਵਾ?
ਨਹੀਂ, ਸਹੀ ਹੈ, ਜੇ ਜਾਈ ਠੰਡ ਹੋ ਗਈ ਨਾ, ਉਦੋਂ ਮੇਰੇ ਪੁੱਤ ਨੇ ਪਾਉਣ ਡਹਿ ਪੈਣਾ।
ਚਲ ਜਾ ਮੇਰਾ ਪੁੱਤ, ਬਾਹਰੋਂ ਜਾ ਕੇ ਨਾ ਤੇ ਉਹ ਖੇਡ।
ਜੁੱਤੀ ਪਾ ਲਈਂ ਕੋਈ।
ਹਾਂ, ਚੱਪਲ ਪਾ, ਉੱਥੇ ਪਈ ਆ।
ਤੇ ਮੈਂ ਗੱਲ ਕਰਾਂ ਤੇਰੇ ਨਾਲ।
ਹਾਂਜੀ।
ਗੋਪੀ ਦੇ ਭਰਾ ਭਰਜਾਈ ਨੇ ਆਂਦੇ ਸਵੇਰੇ ਆਉਣਾ।
ਸਵੇਰੇ?
ਹਾਂ।
ਤੁਹਾਨੂੰ ਦੱਸਿਆ ਸੀ ਦੀਦੀ ਨੇ ਆਪ?
ਨਹੀਂ, ਮੈਨੂੰ ਜੋਧੇ ਨੇ ਗੱਲ ਕੀਤੀ ਵੀ ਫੋਨ ਆਇਆ ਵਾ।
ਅੱਛਾ, ਭਾਜੀ ਨੇ ਤੁਹਾਨੂੰ ਦੱਸਿਆ ਵਾ।
ਹਾਂ।
ਚੱਲ ਵਧੀਆ ਗੱਲ ਆ ਮੰਮੀ ਜੀ, ਜੇ ਆਉਣਾ ਵਾ ਤੇ ਹੋਰ ਕੀ ਚਾਹੀਦਾ ਦੀਦੀ ਨੂੰ ਫਿਰ?
ਇੰਨਿਆਂ ਚਿਰਾਂ ਦੇ ਤੇ ਅੱਗੇ ਆਏ ਨਹੀਂ ਤੇ ਹੁਣ ਵੀ ਅਜੇ ਕੀ ਪਤਾ।
ਚੱਲ ਮੰਮੀ, ਜੇ ਅੱਗੇ ਨਹੀਂ ਨਾ ਆਏ ਤੇ ਜੇ ਹੁਣ ਆ ਜਾਣਗੇ ਤੇ ਪਹਿਲਾਂ ਵੇਲਾ ਬੰਦੇ ਨੂੰ ਭੁੱਲ ਜਾਂਦਾ ਵਾ। ਨਾਲ ਤੁਹਾਨੂੰ ਪਤਾ ਤਾਂ ਹੈਗਾ ਗੋਪੀ ਦੀਦੀ ਤਾਂ ਝੂਰਦੀ ਰਹਿੰਦੀ ਅੰਦਰੋਂ ਅੰਦਰ ਹੀ।
ਝੂਰਦੀ ਰਹਿੰਦੀ ਆ ਕਿ ਕੋਈ ਵੜਦਾ ਹੀ ਨਹੀਂ, ਕੋਈ ਆਉਂਦਾ ਨਹੀਂ। ਤੇ ਆਂਦੇ ਭਤੀਏ ਦੇ ਮੁੰਡਾ ਵੀ ਹੋਇਆ ਤੇ ਕਿਤੇ ਐਵੇਂ ਭੂਆ ਕੋਲ ਲੈ ਕੇ ਆ ਜਾਈਦਾ ਵੀ ਚੱਲ ਅਸੀਂ
ਚੱਲ ਕੋਈ ਗੱਲ ਨਹੀਂ, ਜੋ ਪਿੱਛੇ ਹੋ ਗਿਆ ਨਾ ਹੋ ਗਿਆ। ਪਿੱਛੇ ਹੁਣ ਜਿਹੜਾ ਹੋਇਆ ਉਹ ਮਿੱਟੀ ਪਾਓ। ਗਾੜੀ ਵਾਸਤੇ ਹੁਣ ਮੰਨੋ ਕਿ ਜੇ ਉਹਨਾਂ ਨੇ ਆ ਜਾਣਾ ਨਾ, ਇਸ ਤੋਂ ਵੱਡੀ ਕੋਈ ਗੱਲ ਨਹੀਂ ਹੈਗੀ ਤੇ ਨਾ ਇਸ ਤੋਂ ਵੱਧ ਕੋਈ ਖੁਸ਼ੀ ਵਾਲੀ ਗੱਲ ਹੀ ਆ।
ਚਲੋ ਜੀ ਸਦਕੇ ਆ ਜਾਣ।
ਤੇ ਆਉਣਾ ਹੀ ਆ, ਉਹਨਾਂ ਦੀ ਕੁੜੀ ਆ, ਉਹਨਾਂ ਨੇ ਆਪਣੀ ਧੀ ਕੋਲ ਆਉਣਾ ਹੀ ਆ।
ਅਜੇ ਵੀ ਕੀ ਪਤਾ ਕੋਈ ਭੱਜ ਲਾ ਦੇਣ ਸੀ ਉਹਨਾਂ।
ਜਦੋਂ ਉਹਨਾਂ ਨੇ ਕਿਹਾ ਵਾ ਭਾਜੀ ਨੂੰ ਤੇ ਝੂਠ ਥੋੜੀ ਬੋਲਿਆ ਹੋਊਗਾ ਅਕਸਰ ਉਹਨਾਂ ਨੇ।
ਚਲੋ ਆ ਜਾਣ, ਨਹੀਂ, ਆ ਜਾਣ, ਅਸੀਂ ਕਦੋਂ ਮਨ੍ਹਾ ਕੀਤਾ ਵਾ?
ਆਉਣਾ ਵਾ ਤੇ ਤਾਂ ਹੀ ਕਿਹਾ ਵਾ। ਬਾਕੀ ਇੱਕ ਗੱਲ ਹੈਗੀ ਜੇ ਮੰਮੀ ਜੀ, ਆਪਣੇ ਘਰ ਬੰਦਾ ਜਿੰਨਾ ਮਰਜ਼ੀ ਖੁਸ਼ ਹੋਵੇ ਨਾ, ਚਾਹੇ ਦੁਖੀ ਹੋਵੇ, ਜਦੋਂ ਪੇਕਿਆਂ ਵੱਲੋਂ ਕੋਈ ਏਦਾਂ ਦੀ ਗੱਲ ਹੋਵੇ ਨਾ, ਫੇਰ ਤੇ ਨਹੀਂ ਜੇ ਰਿਹਾ ਜਾਂਦਾ।
ਨਹੀਂ ਰਿਹਾ ਜਾਂਦਾ, ਉਸ ਤਰ੍ਹਾਂ ਇਹ ਤੇ ਗੱਲ ਹੈਗੀ ਆ। ਇਹ ਵਿਚਾਰੀ ਜਾਂਦੀ ਆ ਕਿ ਝੂਰਦੀ ਰਹਿੰਦੀ ਆ ਤੇ ਹੋ ਕੇ ਆ ਜਾਂਦੀ ਆ ਤੇ ਉਹ ਕੋਈ ਵੜਦਾ ਹੀ ਨਹੀਂ।
ਉਹ ਤਾਂ ਉਹਨਾਂ ਵਾਸਤੇ ਵੀ ਗਲਤ ਗੱਲ ਆ ਨਾ ਓਦਾਂ। ਤੇ ਦੀਦੀ ਤੇ ਦੁਖੀ ਹੈ ਹੀ ਹੈ ਆ, ਤੇ ਅੱਗੋਂ ਭਾਜੀ ਵੇਖਾਂ ਕਿੰਨਾ ਦੁੱਖ ਕਰਦੇ ਆ। ਉਹਨਾਂ ਦੇ ਨਾਲ ਸਾਵਾਂ ਹੀ ਬਰਾਬਰ ਦੁੱਖ ਆ ਨਾ, ਜਦੋਂ ਉਹ
ਇਹ ਤੇ ਗੱਲ ਹੈ, ਇਹ ਤੇ ਹੈ ਹੀ ਆ। ਹੁੰਦਾ ਹੀ ਆ ਨਾ, ਮੇਰੇ ਕੋਈ ਸਹੁਰਿਆਂ ਤੋਂ ਆਵੇ, ਕੋਈ ਆਵੇ ਜਾਵੇ, ਮਿਲੇ ਸਾਨੂੰ।
ਤੇ ਹੁਣ ਹੈ ਵੀ ਕੀ ਹੈ, ਸਹੁਰੇ ਹੀ ਆ, ਰਿਸ਼ਤੇਦਾਰੀਆਂ ਦੋ ਤਿੰਨ ਤੇ ਰਿਸ਼ਤੇਦਾਰੀਆਂ ਰਹਿ ਗਈਆਂ ਨੇ ਸਾਰੀਆਂ ਮੇਨ ਮੇਨ।
ਇਹੋ ਜਾਂ ਭੈਣ ਕੋਲ ਚਲ ਗਿਆ ਜਾਂ ਸਹੁਰੇ ਚਲ ਗਏ, ਇਹੋ ਤੇ ਰਿਸ਼ਤੇਦਾਰੀਆਂ ਹੁੰਦੀਆਂ ਦੋ ਤਿੰਨ, ਨਾਨਕੇ ਚਲ ਗਏ।
ਤੇ ਜੇ ਉਹਨਾਂ ਤੋਂ ਨਾ ਕੋਈ ਆਇਆ ਤੇ ਫਿਰ ਹਾਂਜੀ।
ਤੇ ਜਦੋਂ ਫਿਰ ਉਹ ਵੀ ਨਾ ਆਉਣ ਤੇ ਫਿਰ ਮਨ ਤੇ ਦੁਖੀ ਧੀਏ ਹੁੰਦਾ ਹੀ ਹੁੰਦਾ।
ਇਹ ਤੇ ਹੈ ਵਾ। ਨਹੀਂ, ਮੈਂ ਤਾਂ ਖੁਦ ਖੁਸ਼ ਹਾਂ ਕਿ ਚਲੋ ਸਵੇਰੇ ਅਗਲੇ ਆਉਣਗੇ।
ਚੱਲ ਕੋਈ ਨਹੀਂ, ਰਲ ਮਿਲ ਕੇ ਤੇ ਰੋਟੀ ਪਾਣੀ ਵੀ ਬਣਾਇਓ ਤੇ ਸੋਹਣੀ ਚਾਹ ਪਾਣੀ ਵੀ ਸੋਹਣਾ ਪਿਆ ਲਿਓ, ਪਕੌੜੇ ਪਕੌੜੇ ਕੱਢ ਲਈ ਨਾਲ।
ਰੋਟੀ ਪਾਣੀ ਦੀ ਨਾ ਤੁਸੀਂ ਟੈਨਸ਼ਨ ਲਿਆ ਕਰੋ ਮੰਮੀ ਜੀ, ਉਹ ਤੇ ਚੱਲ ਮੈਂ ਨਾਲ ਹੀ ਆ ਗੋਪੀ ਦੀਦੀ ਦੇ, ਮੇਰੀ ਭੈਣ ਵਾ।
ਚੱਲ ਗੋਪੀ ਜੇ ਬਹਿ ਵੀ ਜਾਊਗੀ ਨਾ ਉਹਦੇ ਲਾਗੇ ਆਪਣੇ ਭਰਾ ਭਰਜਾਈ ਦੇ, ਤਾਂ ਤੂੰ ਪੁੱਤ ਐਨ ਵਧੀਆ ਚਾਹ ਪਿਆਲਣੀ।
ਮੰਮੀ, ਮੈਂ ਤਾਂ ਅੱਗੇ ਡਈ ਸੀ ਕਹਿਣ ਤੇ ਜੇ ਗੋਪੀ ਦੀਦੀ ਨਹੀਂ ਨਾ ਤੇ ਮੈਂ ਹੀ ਉਹਦੇ ਭਰਾ ਭਰਜਾਈ ਨੂੰ ਕਹੂੰਗੀ ਤੇ ਅਗਲੇ ਆਉਣ ਤੇ ਮਿਲਣ ਆਣ ਕੇ। ਚਲੋ ਰੱਬ ਦੀ ਮਿਹਰ ਪਈ ਹੋਵੇ ਉਹਨਾਂ ਦਿਮਾਗ 'ਚ ਕੋਈ ਤੇ ਜਿਹੜਾ ਆਪਣੇ ਆਪ ਹੀ ਆਉਣ ਦੀ ਉਹਨਾਂ ਨਾਂ ਲੈ ਲਿਆ ਵਾ।
ਚਲੋ ਮਰਜ਼ੀ ਉਹਨਾਂ ਦੀ, ਪਰ ਰਿਸ਼ਤੇਦਾਰ ਜਿਹੜੇ ਮਿਲਦੇ ਚੰਗੇ ਲੱਗਦੇ ਆ। ਆਉਣ ਜਾਣ, ਇਹ ਵੀ ਜਾਵੇ, ਜੋਦਾ ਵੀ ਜਾਵੇ।
ਮਿਲਦੇ ਕੀ ਚੰਗੇ ਲੱਗਦੇ ਆ, ਰਿਸ਼ਤੇਦਾਰ ਹੈ ਤੇ ਇਹੋ ਹੀ ਆ, ਸਹੁਰੇ ਜਿਹੜੇ ਆ, ਹੁਣ ਗੋਪੀ ਵਾਸਤੇ ਸਾਰਾ ਕੁਝ ਪੇਕੇ ਹੀ ਆ।
ਪੇਕੇ।
ਤੇ ਜੇ ਪੇਕੇ ਹੀ ਨਾ ਆਉਣਗੇ ਤੇ ਗੋਪੀ ਦੀ ਦੇ ਦਿਲ ਤੇ ਕੀ ਬੀਤਦੀ ਆ?
ਤੇ ਬਥੇਰੀ ਵਿਚਾਰੀ ਕੇ ਵਿੱਚੇ ਵਿੱਚ ਰਿੱਝਦੀ ਰਹਿੰਦੀ ਆ ਤੇ ਖਿੱਚ ਖਿੱਚ ਕੇ ਖਿੱਚ ਖਿੱਚ ਕੇ ਤੇ ਦੂਜਿਆਂ ਦੇ ਗਲ ਪਈ ਜਾਂਦੀ ਆ ਤੇ ਮੂੰਹ ਫਿਰ ਏਦਾਂ ਹੀ ਹੋਣਾ ਵਾ।
ਇੰਨਾ ਕੁ ਜਿੰਨਾ ਦੀ ਦਾ ਮੂੰਹ ਹੋਇਆ ਵੇਖਿਆ ਨੀ ਜਾਂਦਾ ਸੱਚੀ। ਅੰਦਰੋਂ ਅੰਦਰੀ ਟੈਨਸ਼ਨ ਲਈ ਜਾਂਦੀ, ਲਈ ਜਾਂਦੀ, ਨਾ ਕਿਨੂੰ ਆਪਣਾ ਦੁੱਖ ਦੱਸਦੀ ਆ ਨਾ ਕੁਝ। ਜੇ ਮੈਂ ਪੁੱਛਣ ਦੀ ਕੋਸ਼ਿਸ਼ ਕਰਦੀ ਆ ਤਾਂ ਮੈਨੂੰ ਵੀ ਕੁਝ ਨਹੀਂ ਦੱਸਦੀ।
ਪੇਕਿਆਂ ਦਾ ਦੱਸਦੀਆਂ ਨਹੀਂ ਹੁੰਦੀਆਂ ਧੀਆਂ। ਧੀਆਂ ਤੇ ਸਦਾ ਹੀ ਆਂਦੀਆਂ ਵਾ ਸਾਡੇ ਪੇਕੇ ਰਾਜੀ ਬਾਜੀ ਰਹਿਣ ਤੇ ਮਿਲਣ ਸਾਨੂੰ ਆਣ ਕੇ, ਤੇ ਗਾੜੀ ਉਹਨਾਂ ਦੀ ਆਪਣੀ ਸੋਚ ਵਾ।
ਭੈਣ ਭਰਾ ਤੇ ਕੋਈ ਖਾਲੀ ਆਣ ਕੇ ਖਲੋ ਜੇ ਮੰਮੀ, ਕਹਿੰਦੇ ਇੰਨੇ ਨਾਲ ਹੀ ਬਹਾਰਾਂ ਹੋ ਜਾਂਦੀਆਂ ਹਨਾ।
ਲੈਣ ਦਾ ਕੋਈ ਲੈਣ ਦਾ ਭੁੱਖਾ ਥੋੜਾ।
ਲੈਣ ਦਾ ਥੋੜੀ ਭੁੱਖਾ। ਹੁਣ ਗੋਪੀ ਦੀਦੀ ਨੂੰ ਰੱਬ ਨੇ ਸਾਰਾ ਕੁਝ ਦਿੱਤਾ ਵਾ ਘਰੇ, ਕਿਹੜੀ ਕਿਸੇ ਚੀਜ਼ ਦੀ ਘਾਟ ਵਾ?
ਘਾਟ ਤੇ ਕੋਈ ਨਹੀਂ ਗੀ, ਮਹਾਰਾਜ ਨੇ ਸਭ ਕੁਝ ਦਿੱਤਾ ਉਹਨੂੰ। ਤੇ ਪਰ ਇਹੋ ਹੀ ਆ ਉਹਨੂੰ।
ਤੇ ਬਾਕੀ ਤੁਸੀਂ ਇਹ ਨਾ ਸੋਚੋ ਕਿ ਮੈਂ ਕੰਮ ਨਹੀਂ ਕਰਵਾਉਣਾ, ਮੈਂ ਸਾਰਾ ਕੰਮ ਕਰੂੰਗੀ ਨਾਲ ਬਹਿ ਕੇ। ਦੀਦੀ ਨੂੰ ਮੈਂ ਲਾਗੇ ਬਿਠਾਵਾਂਗੀ। ਚਲੋ ਅਗਲੇ ਨੇ ਕਿਤੇ ਘੰਟਾ ਬਹਿਣਾ ਕਿ 2 ਘੰਟੇ ਬਹਿਣਾ ਵਾ, ਇਹ ਥੋੜੀ ਕਿ ਮੈਂ ਦੀਦੀ ਨੂੰ ਰਸੋਈ 'ਚ ਵਾੜ ਛੱਡੂੰਗੀ, ਤੂੰ ਕੰਮ ਕਰ। ਕੰਮ ਦੀ ਨਾ ਮੈਂ ਟੈਨਸ਼ਨ ਲਓ, ਮੈਂ ਕੰਮ ਨਾਲ ਹੀ ਕਰੂੰਗੀ ਸਾਰਾ ਹੋ ਕੇ।
ਇਹ ਪੁੱਤ ਸੋਭਾ ਹੁੰਦੀ ਆ, ਆਖਣਾ ਸਾਡੀ ਧੀ ਸਾਡੇ ਲਾਗੇ ਬੈਠੀ ਤੇ ਉਹਦੀ ਦਰਾਣੀ ਨੇ ਸਭ ਕੁਝ ਕਰਕੇ ਤੇ ਚਾਹ ਪਾਣੀ ਸਾਡੇ ਇੰਨੀ ਚਿਰੀ ਆਉਣਾ, ਸੋਭਾ ਹੁੰਦੀ ਆ ਇਹ।
ਨਾਲੇ ਇੰਨੇ ਚਿਰਾਂ ਬਾਅਦ ਆਉਣਾ ਅਗਲਿਆਂ ਨੇ। ਤੇ ਜੇ ਦੀਦੀ ਰਸੋਈ 'ਚ ਵੜੀ ਰਹੂ ਤਾਂ ਅਗਲੇ ਕੀ ਸੋਚਣਗੇ?
ਆਹ।
ਹਨਾ?
ਹਾਂ।
ਤੇ ਤੁਸੀਂ ਉੱਥੋਂ ਆਏ ਸੀ, ਉੱਧਰ ਗਏ ਸੀ ਫਿਰ?
ਆਹੋ, ਮੈਂ ਇੱਥੇ ਹੀ।
ਤੁਹਾਨੂੰ ਭਾਜੀ ਬਾਹਰ ਮਿਲਿਆ ਸੀ ਕਿ ਉੱਥੇ ਘਰੇ?
ਇੱਥੇ ਬੈਠੀ ਸੀ ਮੈਂ ਬਾਹਰ ਪਾਰਕ ਵਿੱਚ ਬੈਠੀ ਤੇ ਉੱਥੇ ਆਇਆ ਤੇ ਆਂਦਾ, ਮੰਮੀ ਤੂੰ ਕਿਤੇ ਜਾਵੀਂ ਨਾ।
ਅੱਛਾ, ਬਾਹਰ ਹੀ ਮਿਲਿਆ ਪਾਰਕ 'ਚ, ਠੀਕ।
ਮੈਂ ਕਿਹਾ ਮੈਂ ਕਿੱਥੇ ਜਾਣਾ? ਅੱਗੇ ਚੱਲ ਇੱਧਰ ਮੈਂ ਫਿਰਨ ਤੁਰਨ ਤੇ ਕਾਲੀ ਨਿਕਲ ਜਾਂਦੀ ਆ ਤੇ ਨਾ ਜਾਊਂਗੀ ਮੈਂ। ਤੇ ਆਂਦਾ ਨਹੀਂ, ਉਹਨਾਂ ਸਵਖਤੇ ਹੀ ਅਸੀਂ ਆ ਜਾਣਾ।
ਹਾਂ, ਚੱਲ ਮਾੜਾ ਮੋਟਾ ਬੰਦਾ ਸੈਰ ਸਪਾਟਾ ਕਰਦਾ ਰਹੇ, ਬੰਦੇ ਦੀ ਸਿਹਤ ਠੀਕ ਰਹਿੰਦੀ ਆ।
ਆਂਦਾ ਸਵਖਤੇ ਹੀ ਆ ਜਾਣਾ।
ਅੱਛਾ, ਟਾਈਮ ਨਾਲ ਹੀ ਆਉਣਾ ਵਾ?
ਆਹੋ, ਆਂਦੇ ਸਵਖਤੇ ਤੇ ਆਪਣਾ ਕੰਮ ਕਰ ਲਈ।
ਹਾਂ, ਚੱਲ ਕੋਈ ਨਹੀਂ।
ਹਾਂ, ਮੈਂ ਮੁੰਡਾ ਵੇਖਾਂ ਕਿ ਕਿੱਥੇ ਆ ਨਿਆਣਾ।
ਚੱਲ ਕੋਈ ਨਹੀਂ, ਤੁਸੀਂ ਕਰੋ ਰੈਸਟ ਤੇ ਮੈਂ ਵੇਖਨੀ ਆ ਗੁਰਵਰ ਨੂੰ।
ਚੱਲ ਉਹ ਤਾਂ ਕੋਈ ਨਹੀਂ, ਤੁਸੀਂ ਕੰਮ ਧੰਦਾ ਕਰ ਲਓ ਤੇ ਮੈਂ ਬਾਹਰ ਵੇਹਨੀ ਆ।
ਹਾਂ, ਚਲੋ ਠੀਕ ਆ, ਕੋਈ ਨਹੀਂ, ਤੁਸੀਂ ਵੀ ਕਰੋ ਤੇ ਮੈਂ ਵੇਖ ਲਾਂ ਮਾੜਾ ਮੋਟਾ।
ਹਾਂ, ਚੰਗਾ। ਚੰਗਾ।
ਆਹ ਹੁਣ ਡੰਗਰਾਂ ਵਾਲਾ ਨਾ ਕਮਰਾ, ਇਹ ਵੀ ਮਗਰੋਂ ਪਲਸਤਰ ਕਰਾ ਦੇਣਾ ਆ। ਮੁੰਡੇ ਨੂੰ ਕਹਿੰਦੇ ਆ ਵੀ ਪੈਸੇ ਭੇਜ ਥੋੜੇ ਬਹੁਤੇ, ਇਹਦਾ ਵੀ ਕੰਮ ਨਿਬੇੜ ਦਈਏ। ਹੁਣ ਗਾੜੀ ਜਿੱਦਾਂ ਠੰਡ ਆਉਣ ਡਈ ਆ, ਇੱਥੇ ਹੁਣ ਤੱਪੜ ਜੇ ਲਾਉਣੇ ਪੈਂਦੇ ਸਾਨੂੰ। ਯਾਰ ਕੌਣ ਕਹਿਣਾ ਉਹਨੂੰ ਮੈਂ।
ਮੈਂ ਸਾਰੇ ਉੱਧਰ ਲੱਭਦੀ ਆਈ ਘਰ ਵੱਲ।
ਕਿਉਂ?
ਮੈਂ ਕਿਹਾ ਵੀ ਅੱਧੀ ਰਾਤ ਗਵਾਚੇ ਦੀ ਗੱਲ ਨਹੀਂ ਹੁੰਦੀ, ਬੰਦਾ ਦੱਸ ਕੇ ਆਂਦਾ ਵੀ ਮੈਂ ਉੱਧਰ ਚੱਲਿਆ ਪੈਲੀਆਂ ਵੱਲ।
ਤੇ ਮੈਂ ਗਵਾਚਾ ਵਾਂ? ਮੈਂ ਤੇ ਆ ਕਣਕ ਵੇਖਣ ਆਇਆ, ਮੈਂ ਕਿਹਾ ਭਲਾ ਨਿਕਲੀ ਆ ਕਿ ਨਹੀਂ, ਤੇ ਮੈਂ ਵੇਖਣ ਡਿਆ, ਮੈਂ ਕਿਹਾ ਵੀ ਉਹ ਹਾਂ ਝਰਨੇ ਝੁਰਨੇ ਜੇ ਬੰਦ ਕਰਨ ਵਾਲੇ, ਤੇ ਮੁੰਡੇ ਨੂੰ ਕਹਿੰਦੇ ਆ ਵੀ ਇਹ ਥੋੜੇ ਬਹੁਤੇ ਪੈਸੇ ਘਲਾ ਤੂੰ ਵੀ, ਤੇ ਇਹਨੂੰ ਕਰ ਦਈਏ, ਪਲਸਤਰ ਕਰ ਲਈਏ ਮਗਰੋਂ ਵੀ।
ਤੁਹਾਡੀ ਗੱਲ ਤੇ ਆ ਸਿਆਣੀ।
ਹਾਂ।
ਵੀ ਕਹਿੰਦੇ ਆ ਤੁਸੀਂ ਮੁੰਡੇ ਨੂੰ, ਤੇ ਮੁੰਡੇ ਨੇ ਕਹਿਣਾ ਵਾ ਜਿਹੜੇ ਤੁਸੀਂ ਝੋਨੇ ਦੇ ਪੈਸੇ ਵੱਟੇ ਆ, ਉਹ ਕਿੱਥੇ ਗਏ?
ਕਿਹੜੇ?
ਉਹਨੇ ਕਹਿਣਾ ਜਿਹੜੇ ਝੋਨੇ ਦੇ ਪੈਸੇ ਵੱਟੇ ਉਹ ਮੁੱਕ ਗਏ ਆ, ਤੇ ਮੁੰਡੇ ਨੂੰ ਆਖਣਾ ਪੈਸੇ ਘਲਾ।
ਤੇ ਝੋਨੇ ਦੇ ਦੱਸ ਪੈਸੇ ਵੱਟੇ ਤੇ ਜਿਹੜੇ ਲੋਕਾਂ ਦੇ ਦੇਣ ਵਾਲੇ ਸੀ, ਦੇਣੇ ਨਹੀਂ ਸੀ ਮੈਂ?
ਪਤਾ ਕੀ ਆ, ਰਹਿਣ ਦੋ।
ਆੜ੍ਹਤੀਏ ਦੇ ਕੁਛ ਰਹਿ ਗਏ ਸੀ, ਰਹਿੰਦੇ ਸੀ, ਉਹ ਦਿੱਤੇ। ਉਹ ਜਿਹੜੇ ਹੋਰ ਲੋਕਾਂ ਦੇ ਦੇਣ ਵਾਲੇ ਉਹ ਦਿੱਤੇ ਆ।
ਚੱਲ ਦਿੱਤੇ ਗਏ, ਸਭ ਕੁਝ ਹੋ ਗਿਆ, ਬਚੇ ਵੀ ਆ, ਹੈਗੇ ਵੀ ਆ, ਪਰ ਇਹ ਹੈ ਨਾ, ਨਿਆਣੇ ਨੂੰ ਨਾ ਅਜੇ ਕੁਛ ਵੀ ਆਖੋ।
ਉਹ ਚੱਲ ਨਹੀਂ ਆਂਦਾ ਬਾਬਾ।
ਸਾਡੇ ਕੋਲ ਤੇ ਜਿੰਨੇ ਪੈਸੇ ਹੋਏ ਓਨੇ ਹੀ ਖਰਚੇ ਜਾਣੇ ਆ। ਔਂਤਰਾ ਘਰ ਤੇ ਖੂਹ ਹੁੰਦਾ ਵਾ ਤੇ ਪੈਸੇ ਨੂੰ ਬਖਸ਼ ਵਾ, ਪੈਸਾ ਭਨਾਇਆ ਤੇ ਉਸੇ ਵੇਲੇ ਖਰਚੇ ਜਾਂਦੇ ਆ। ਤੇ ਅਗਲਾ ਨਿਆਣਾ ਆਖੂਗਾ ਮੈਨੂੰ ਚੰਗੀ ਤੰਗੀ ਦੇਣ ਡਏ ਆ। ਜੇ ਚਾਰ ਪੈਸੇ ਉਹ ਜਮ੍ਹਾਂ ਕਰ ਲੂਗਾ ਨਾ, ਉਹਦੇ ਕੱਲ ਨੂੰ ਕੰਮ ਆ ਜਾਣਗੇ।
ਉਹ ਚੱਲ
ਜੇ ਬਾਈ ਚਾਂਸ ਜਿੱਦਾਂ ਉਹ ਆਂਦਾ ਸੀ ਮੈਂ ਗਾੜੀ ਗਾਂਹ ਦਾ ਬਣਾਉਣਾ ਵੱਡੇ ਮੁਲਕ ਦਾ, ਤੇ ਕੱਲ ਨੂੰ ਸਾਨੂੰ ਆਖੂਗਾ ਵੀ ਮੈਨੂੰ ਥੋੜੇ ਬਹੁਤੇ ਪੈਸੇ ਪਾਓ, ਤੇ ਅਸੀਂ ਉਹਦੇ ਕੋਲ ਪੈਸੇ ਲੈ ਲੈ ਕੇ ਤੇ ਮੁੜ ਕੇ ਉਹਨੂੰ ਕਿੱਥੋਂ ਪਾਉਣੇ ਆ?
ਉਹ ਚੱਲ ਅੱਛਾ, ਗਾਂਹ ਦੀਆਂ ਗਾਂਹ ਗੱਲਾਂ ਨਾ ਵਧਾ, ਤੇ ਹੁਣ ਏਦਾਂ ਕਰੀਂ, ਤੂੰ ਸਵੇਰੇ ਤਿਆਰ ਰਹਿਣਾ ਈ ਹੁਣ ਗੋਪੀ ਕੋ।
ਆਹੋ, ਤੇ ਮੈਂ ਤੇ ਰੋਜ਼ ਕਹਿੰਨੀ ਚੱਲੀਏ, ਚੰਗਾ ਸਗੋਂ ਜਾਣਾ ਵਾ।
ਮੈਂ ਕਹਿ ਤਾ ਜੋਧੇ ਨੂੰ, ਕਰਤਾ ਫੋਨ।
ਹਾਂ ਹਾਂ, ਜੋਧੇ ਨੂੰ ਕੀ ਕਰਨ ਨੂੰ ਪਹਿਲਾਂ ਹੀ ਫੋਨ ਕਰ ਦਿੱਤਾ ਵਾ?
ਹੈ ਸ਼ਦੈਣੀ, ਜੇ ਉਹ ਅਗਲਾ ਕਿਤੇ ਗਿਆ ਹੋਊ ਤੇ ਫੇਰ? ਮੈਂ ਤਾਂ ਕਰਕੇ ਕੀਤਾ ਵੀ ਉਹਨੂੰ ਪਤਾ ਹੋਊਗਾ ਲੈ ਵੀ ਸਵੇਰੇ ਸਾਡੇ ਘਰ ਪ੍ਰਾਹੁਣੇ ਆਉਣੇ ਆ। ਮੈਂ ਤਾਂ
ਮੈਂ ਨਾ ਬੜੀ ਵਾਰ ਕਿਹਾ ਵਾ ਵੀ ਹੁਣ ਨਾ ਗੁੱਸੇ ਨਾਲ ਕੋਈ ਗੱਲ ਨਹੀਂ ਕਰਿਆ ਕਰਨੀ, ਲੜਾਈ ਵਾਲੀ ਕੋਈ ਗੱਲ ਨਹੀਂ ਕਰਿਆ ਕਰਨੀ, ਠੰਡੇ ਮਿੱਠੇ ਸੁਭਾਅ ਨਾਲ ਰਿਹਾ ਕਰਨਾ ਵਾ। ਸਾਡੀ ਨੂੰਹ ਵਾ, ਕੀ ਆਖੂਗੀ ਵੀ ਇਹ ਚਿੜਚਿੜ ਹੀ ਕਰਦੇ ਰਹਿੰਦੇ ਆ। ਮਾਸਾ ਜਿੰਨਾ ਸਾਡਾ ਪੋਤਾ ਵਾ, ਉਹ ਜਦੋਂ ਵੱਡਾ ਹੋਊਗਾ, ਵੇਖੂਗਾ ਤੇ ਉਹ ਵੀ ਮੁੜ ਕੇ ਏਦਾਂ ਕਰਿਆ ਕਰੂਗਾ। ਪਰ ਤੁਹਾਨੂੰ ਸਮਝ ਨਹੀਂ ਉਹ ਲੱਗਣੀ, ਫੋਨ ਕਿਉਂ ਕੀਤਾ ਜੋਧੇ ਨੂੰ?
ਕਿਉਂ, ਕਰਨਾ ਨਹੀਂ ਸੀ?
ਨਹੀਂ ਕਰਨਾ। ਜਦੋਂ ਮੁੜ ਕੇ ਉਹਨਾਂ ਨੇ
ਉਦਾਂ ਤੂੰ ਆਹਨੀ ਆ ਵੀ ਮੇਰੇ ਨਾਲ ਤੁਰਦਾ ਨਹੀਂ। ਜੇ ਹੁਣ ਮੈਂ ਉਹਨਾਂ ਨੂੰ ਫੋਨ ਕਰਕੇ ਦੱਸਦਾ ਵੀ ਅਸੀਂ ਸਵੇਰੇ ਆਉਣਾ ਵਾ, ਤੇ ਹੁਣ ਤੂੰ ਏਦਾਂ ਉਲਟੇ ਦੂਜੇ ਬੰਨੇ ਨੂੰ ਹੋ ਗਈ ਆ। ਉਹ ਗੱਲ ਵੀ ਦਾਤੀ ਨੂੰ ਇੱਕ ਬੰਨੇ ਦੰਦੇ ਤੇ ਤੈਨੂੰ ਦੋਵੇਂ ਬੰਨੇ ਹੀ ਆ।
ਮੈਨੂੰ ਤੇ ਭਾਵੇਂ ਚਾਰ ਬੰਨੇ ਕਹੀ ਜਾਓ, ਮੈਂ ਤਾਂ ਵੀ ਕਹਿਣਾ ਠੀਕ ਵਾ। ਉਹਨਾਂ ਨੇ ਉਡੀਕਣ ਡਹਿ ਪੈਣਾ ਵਾ, ਉਹਨਾਂ ਆਖਣਾ ਤੁਰੇ ਆਉਂਦੇ, ਤੁਰੇ ਆਉਂਦੇ ਆ। ਤੇ ਤੇਰੇ ਵਰਗੇ ਦਾ ਭਾਵੇਂ ਸਵੇਰੇ ਮੁੜ ਕੇ ਟਾਈਮ ਨਾ ਹੋਵੇ, ਮੁੜ ਕੇ ਤੁਸੀਂ ਆਖਣਾ ਵਾ, ਚੱਲ ਅੱਛਾ ਅੱਜ ਮੈਨੂੰ ਕੰਮ ਪੈ ਗਿਆ ਵਾ ਦਵਿੰਦਰ, ਫੇਰ ਕਿਸੇ ਵੇਲੇ ਚੱਲ ਜਾਂਗੇ।
ਮੈਂ ਇੰਨੀ ਗੱਲ ਕਹਿੰਦਾ ਹੀ ਨਹੀਂ। ਜਿਹੜਾ ਵੀ ਕੋਈ ਕੰਮ ਹੋਊਗਾ ਨਾ, ਮੈਂ ਸਾਰੇ ਕੰਮ ਹੀ ਛੱਡੂੰਗਾ।
ਚੱਲ ਫੇਰ।
ਹਾਂ, ਇਹ ਆ ਵੀ ਮੈਂ ਹੁਣ ਇੱਕ ਵਾਰ ਤੁਰਨਾ ਵਾ ਤੇਰੇ ਨਾਲ ਵੀ ਚਲੋ ਬਈ।
ਤੇ ਚਾਹੀਦਾ ਵੀ ਆ ਜਾਣਾ, ਮੈਂ ਕਦੋਂ ਆਖਿਆ ਨਹੀਂ?
ਤੈਨੂੰ ਉਤਰਾ ਇੱਕ ਗੱਲ ਹੈਗੀ, ਤੈਨੂੰ ਸਰਕਾਰੀ ਵਕੀਲ ਵੀ ਕੋਈ ਨਹੀਂ ਹਰਾ ਸਕਦਾ ਮੈਨੂੰ ਲੱਗਦਾ।
ਹਾਏ ਹਾਏ ਰੱਬਾ, ਹਾਏ ਰੱਬਾ, ਜੇ ਹੁਣ ਨੂੰਹ ਸਾਡੀ ਮਗਰ ਆ ਜੇ, ਇੱਥੇ ਹੁਣ ਸੁਣੇ ਬਾਈ ਚਾਂਸ ਤੇ ਕੀ ਆਖੇ ਵੀ ਇਹ ਕੀ ਗੱਲਾਂ ਕਰਦੇ ਆ।
ਤੇ ਤੂੰ ਏਦਾਂ ਮੇਰੇ ਨਾਲ ਜਿੱਦਣ ਡਈ, ਸਰਕਾਰੀ ਵਕੀਲ ਵੀ ਨਹੀਂ ਏਦਾਂ ਜਿੱਤਦਾ ਕਿਸੇ ਨਾਲ।
ਅਗਲੀ ਦੀ ਮਾਂ ਦਾ ਫੋਨ ਆਉਂਦਾ ਨਾ, ਭੈਣ ਭਰਾਵਾਂ ਦਾ ਆਉਂਦਾ ਵਾ, ਦੱਸਦੀ ਹੋਣੀ ਆ ਵੀ ਵਾਹਵਾ ਰੁੱਝੇ ਰਹਿੰਦੇ ਲੜਾਈ ਨੂੰ।
ਕੀ ਲੜਾਈ ਤੁਸੀਂ ਕਿਤੋਂ ਕਾਹਦੀ ਕਰਦੇ ਕਰਨ ਡਏ?
ਆ ਲੜਾਈ ਨਾਲੋਂ ਘੱਟ ਵਾ? ਜਿਹੜਾ ਇੰਨਾ ਰੌਲਾ ਖਿਜਾ ਖਿਜਾਟ ਵਾ, ਇਹ ਚੰਗਾ ਹੁੰਦਾ ਵਾ?
ਤੂੰ ਹੀ ਆ ਬਸ ਫਿਰਨ ਨੂੰ ਅੱਡਾ ਲਾਇਆ ਵੀ ਮੈਨੂੰ ਉੱਥੇ ਚੱਲੀਏ, ਉੱਥੇ ਚੱਲੀਏ, ਉੱਥੇ ਚੱਲੀਏ। ਤੈਨੂੰ ਇੰਨਾ ਨਹੀਂ ਪਤਾ ਲੱਗਦਾ ਵੀ ਕੰਮ ਧੰਦੇ ਕਰਨ ਵਾਲੇ ਹੁੰਦੇ ਕਈ। ਹੁਣ ਵੇਖ ਲੈ ਵੀ ਜੇ ਨੁੱਕਰਾਂ ਜੇ ਗੋਡਣ ਵਾਲੀਆਂ ਸਾਡੀਆਂ, ਕਣਕ ਤੇ ਬੀਜ ਲਈ ਆ ਨਾ, ਨੁੱਕਰਾਂ ਜੇ ਤੇ ਨਹੀਂ ਨਾ ਗੋਡੀਆਂ ਗਈਆਂ।
ਹੁਣ ਰਾਤ ਗੋਡਣੀਆਂ ਜਿਹੜੇ ਇੱਥੇ ਆਣ ਕੇ ਕਣਕ ਵੇਖਣ ਸਾਰਾ ਦਿਨ ਲੰਘ ਗਿਆ, ਤੁਸੀਂ ਕਣਕ ਨਹੀਂ ਵੇਖੀ ਤੇ ਅੱਧੀ ਰਾਤ ਹੋਈ ਤੁਸੀਂ ਆਣ ਕੇ ਕਣਕ, ਹੁਣ ਤੁਹਾਨੂੰ ਕਣਕ ਦਿਖਦੀ ਇੱਥੇ ਵੀ
ਰਾਤ ਗੋਡੇ, ਮੈਂ ਤੈਨੂੰ ਗੱਲ ਦੱਸਦਾ। ਤੇ ਜੇ ਮੈਂ ਓਦਾਂ ਹੀ ਇਹਨੂੰ ਨਿਕਲ ਆਇਆ ਤੇ ਤਾਂ ਕੀ ਹੋ ਗਿਆ? ਹੁਣ ਮੈਂ ਮੰਜੇ ਨਾਲ ਉੱਥੇ ਜੁੜ ਜਾਂ?
ਚੰਗਾ ਬਾਬਾ, ਤੂੰ ਤੇ ਆਹਨਾ ਮੇਰਾ ਕੰਮ ਚੋਂ ਟਾਈਮ ਨਹੀਂ ਹੈਗਾ ਤੇ ਮੰਜੇ ਤੇ ਤੇਰੇ ਕੋਲ ਜੁੜਨ ਦਾ, ਤੇਰੇ ਕੋਲ ਤੇ ਬਹਿਣ ਦਾ ਟਾਈਮ ਨਹੀਂ ਮੰਜੇ ਤੇ। ਹੁਣ ਇੱਕ ਗੱਲ ਹੋਰ ਹੀ ਓ, ਜੇ ਸਵੇਰੇ ਜਾਣਾ ਮੇਰੇ ਨਾਲ ਉੱਥੇ ਕੁੜੀ ਦੇ ਕੋਲ ਤੇ ਕਿਤੇ ਚਲੂ ਚਲੂ ਨਾ ਲਾ ਛੱਡਿਓ, ਫੇਰ ਘੜੀ ਬਹਿਣਾ ਪੈਣਾ ਈ ਓ। ਕੋਈ ਗੱਲ ਕੋਈ ਬਾਤ, ਉਹਦਾ ਸੱਸ ਵਾ, ਦਰਾਣੀ ਆ, ਚਾਰ ਜੀ ਇਕੱਠੇ ਹੋਣੇ ਤੇ ਗੱਲਾਂ ਬਾਤਾਂ ਕਰਨੀਆਂ ਤੇ ਫੇਰ ਤੁਰਨਾ ਈ ਓ। ਇਹ ਨਾ ਹੋਵੇ ਆਖਿਓ ਵੀ ਚੱਲ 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 ਏਦਾਂ।
ਮੈਂ ਨਾ ਤੈਨੂੰ ਮੈਂ ਸਵਾਸਤੇ ਲੈ ਜਾਊਂਗਾ, ਬੇਸ਼ੱਕ ਪ੍ਰਸ਼ਾਦਾ ਪਾਣੀ ਵੀ ਉੱਥੋਂ ਛਕੀਂ, ਚਾਹ ਵੀ ਉੱਥੋਂ ਛਕੀਂ, ਬੇਸ਼ੱਕ ਗੱਲਾਂ ਦੇ ਪੜੁੱਲ ਬੰਨ੍ਹਦੀਂ ਤੂੰ, ਫਿਕਰ ਹੀ ਕੋਈ
ਗੱਲਾਂ ਦੇ ਪੜੁੱਲ ਕੀ ਹੁੰਦੇ ਆ?
ਤੇਰੇ ਵਰਗੀਆਂ ਕਰੀ ਜਾਂਦੀਆਂ ਹੁੰਦੀਆਂ, ਜਦੋਂ ਉੱਠਣ ਨੂੰ ਜੀ ਨਾ ਕਰੇ, ਬਾਂਡੇ ਉਹ ਘਰ ਨੂੰ ਆਉਣ ਨੂੰ ਜੀ ਨਾ ਕਰੇ, ਕਦੀ ਕੋਈ ਗੱਲ ਛੇੜ ਕੇ ਬਹਿ ਜਾਂਦੀ, ਕਦੀ ਕੋਈ ਛੇੜ ਕੇ ਬਹਿ ਜਾਂਦੀਆਂ ਹੁੰਦੀਆਂ।
ਅਜੇ ਤੇ ਮੈਨੂੰ ਇਹ ਫਿਕਰ ਪਿਆ ਵਾ ਵੀ ਤੁਹਾਡੀ ਭੈਣ ਨੇ ਪਤਾ ਨਹੀਂ ਕਿਹੜੇ ਮੂੰਹ ਕੂਣਾ ਵਾ।
ਨਹੀਂ ਤੇ ਉਹਨੂੰ ਅਸੀਂ ਕਿਹੜਾ ਮਾੜਾ ਆਖਿਆ, ਕਿਹੜੇ ਮੂੰਹ ਕੂਣਾ ਉਹਨੇ?
ਜਿੱਦਾਂ ਉਹਨੇ ਫੋਨ ਕਰਕੇ ਕਹਿ ਤਾ ਸੀ ਵੀ ਮੈਂ ਕਿਹੜਾ ਤੁਹਾਡੇ ਕੋਲ ਹਿੱਸਾ ਲੈ ਲਿਆ ਵਾ, ਮੈਨੂੰ ਤੇ ਇਹ ਡਰ ਲੱਗਣ ਡਿਆ ਵਾ।
ਕਿਤੇ ਹੁਣ ਉੱਥੇ ਜਾ ਕੇ ਗੱਲ ਦਰਹਾਉਣ ਨਾ ਡੈ ਪਈਂ ਵੀ ਅੰਦਰ ਵੜ ਕੇ, "ਇੱਧਰ ਆ ਗੋਪੀ, ਆ ਮੈਨੂੰ ਦੱਸ ਤੂੰ ਹਿੱਸੇ ਦੀ ਕੀ ਗੱਲ ਕੀਤੀ?" ਐਦਾਂ ਨਾ ਕਿਤੇ ਗੱਲਾਂ ਕਰਨ ਡੈ ਪਈਂ ਉੱਥੇ।
ਤੇ ਜੇ ਉਹ ਆਪੇ ਛੇੜ ਲੂਗੀ ਤੇ ਫਿਰ ਮੈਂ ਤੁਹਾਨੂੰ ਆਵਾਜ਼ ਮਾਰੂੰਗੀ।
ਮਾਰ ਲਈਂ।
ਫਿਰ ਮੈਂ ਤੁਹਾਨੂੰ ਆਖੂੰਗੀ ਨਾ।
ਅਸੀਂ ਮਾਸੀ ਲਾਗੋਂ ਉੱਠਣਾ ਹੀ ਨਹੀਂ, ਅਸੀਂ ਬੈਠੇ ਹੀ ਮਾਸੀ ਲਾਗੇ ਰਹਿਣਾ, ਉਹਨੇ ਸਾਨੂੰ ਆਵਾਜ਼ ਮਾਰਨੀ ਨਹੀਂ ਮਾਸੀ ਹੋਣਾਂ ਲਾਗੋਂ।
ਇਹ ਤੇ ਫਿਰ ਗਲਤ ਵਾ ਨਾ ਗੱਲ, ਅਗਲੀ ਨੇ ਆਖਣਾ ਮੈਨੂੰ ਮਿਲਣ ਆਏ ਆ ਕਿ ਮੇਰੇ ਘਰਦਿਆਂ ਨੂੰ ਮਿਲਣ ਆਏ ਆ?
ਸਾਰਿਆਂ ਨੂੰ ਮਿਲਣ ਆਏ ਆ।
ਕੁੜੀ ਲਾਗੇ ਵੀ ਬਹਿਣਾ ਹੀ ਪੈਂਦਾ ਵਾ।
ਸਾਰਿਆਂ ਨੂੰ ਮਿਲੀਦਾ ਵਾ।
ਹਰ ਇੱਕ ਦੇ ਮਾਪੇ ਜਦੋਂ ਜਾਂਦੇ ਆ ਨਾ, ਕਿਸੇ ਦਾ ਵੀ ਕੋਈ ਭੈਣ ਭਰਾ ਜਾਂਦਾ ਹੋਵੇ, ਪਹਿਲਾਂ ਉਹ ਪਰਿਵਾਰ 'ਚ ਬਹਿੰਦੇ ਆ, ਮੁੜ ਕੇ ਉਹ ਆਪ ਵੀ ਇਕੱਲੇ ਜਿਹੇ ਵੀ ਹੋ ਕੇ ਸਾਰੇ ਗੱਲਾਂ ਕਰਦੇ ਆ ਆਪਣੀਆਂ।
ਚੱਲ ਅੱਛਾ ਕੋਈ ਨਹੀਂ, ਜੇ ਉਹ ਆਪੇ ਆਵਾਜ਼ ਮਾਰੂਗੀ ਵੀ ਵੀਰ ਇੱਧਰ ਆਓ, ਭਾਬੀ ਇੱਧਰ ਆ ਜਾ, ਫਿਰ ਵੇਖਾਂਗੇ ਸੋਹਣਾ ਕੀ ਆਂਹਦੇ ਆ। ਪਰ ਇਹ ਮੈਂ ਤੈਨੂੰ ਇਹ ਗੱਲ ਕਹੀ ਨਾ ਵੀ ਤੂੰ ਨਾ ਗੱਲ ਦਰਹਾਵੀਂ।
ਹਾਏ ਰੱਬਾ, ਮੈਂ ਗਾੜੀ ਕਾਗਜ਼ ਲੈ ਕੇ ਚੱਲੀ ਆ ਲਿਖਾਉਣ ਵਾਸਤੇ ਕਿ ਲਿਖਣ ਵਾਸਤੇ? ਤੁਸੀਂ ਤੇ ਫਿਰ ਨਾ ਮੇਰਾ ਦਿਮਾਗ ਖਾ ਲਿਆ ਸੱਚੀ। ਤੁਹਾਡੀ ਗੱਲ ਮੈਂ ਬਾਅਦ ਸੁਣਦੀ ਆ, ਪਹਿਲਾਂ ਤੁਸੀਂ ਮੈਨੂੰ ਦੱਸੋ ਵੀ ਸਵੇਰੇ ਜਾਣਾ ਨਾ ਕੁੜੀ ਕੋ, ਕੀ ਕੀ ਖੜਨਾ ਵਾ ਉੱਥੇ?
ਉਹ ਸਵੇਰ ਨਾਲ ਸਵੇਰੇ ਵੇਖੀ ਜਾਊਗੀ।